ਕੈਨੇਡਾ ਨੇ ਖੋਲ੍ਹੇ ਹੈ ਨਵੇਂ ਰਸਤੇ। ਨਵੇਂ ਮੰਤਰੀ ਨੇ ਦੋ ਵੱਡੇ ਐਲਾਨ ਕੀਤੇ ਹੈ ਕੈਨੇਡਾ ਦੇ ਵਿੱਚ ਪੀਆਰ ਲੈਣ ਦੇ ਲਈ, ਸਟੂਡੈਂਟ ਵੀਜ਼ਾ ਲੈਣ ਦੇ ਲਈ, ਟੂਰਿਸਟ ਵੀਜ਼ਾ ਲੈਣ ਦੇ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ IELTS with Sophia, ਤਾਂ ਕਿ ਕੈਨੇਡਾ ਦੇ ਰਿਲੇਟਡ, ਆਈਲੈਟਸ ਦੇ ਰਿਲੇਟਡ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ, ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚੇ। ਕੈਨੇਡਾ ਦੀ ਹਰ ਇੱਕ ਜਾਣਕਾਰੀ ਲੈਣ ਦੇ ਲਈ ਸਬਸਕ੍ਰਾਈਬ ਜ਼ਰੂਰ ਕਰਿਓ YouTube channel IELTS with Sophia. ਅਗਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰੀਏ ਤਾਂ ਫਰਸਟ ਐਲਾਨ, ਮਤਲਬ ਕਿ ਪਹਿਲਾ ਚੇਂਜ ਕੈਨੇਡਾ ਦੇ ਵਿੱਚ ਇਹ ਕੀਤਾ ਗਿਆ ਵਾ ਕਿ ਅਗਰ ਕੈਨੇਡਾ ਦੇ ਵਿੱਚ ਕੋਈ ਵੀ, ਮਤਲਬ ਤੁਹਾਡੇ ਮੰਮਾ, ਤੁਹਾਡੇ ਪਾਪਾ, ਤੁਹਾਡੇ ਬ੍ਰਦਰ, ਤੁਹਾਡੇ ਸਿਸਟਰ, ਮਤਲਬ ਬਲੱਡ ਰਿਲੇਸ਼ਨ, ਠੀਕ ਹੈ, ਅਗਰ ਕੋਈ ਰਹਿੰਦਾ ਵਾ ਤੇ ਪੰਜਾਬ ਦੇ ਵਿੱਚੋਂ ਉਹ ਫੈਮਿਲੀ ਦੇ ਵਿੱਚੋਂ ਕਿਸੇ ਨੂੰ ਵੀ ਸਪਾਂਸਰ ਕਰ ਸਕਦਾ ਵਾ, ਬਟ ਉਹਦੇ ਨਾਲ ਉਹਦਾ ਬਲੱਡ ਰਿਲੇਸ਼ਨ ਹੋਣਾ ਜ਼ਰੂਰੀ ਹੈ। ਫੋਰ ਐਗਜ਼ਾਮਪਲ, ਬ੍ਰਦਰ ਬੁਲਾ ਸਕਦਾ ਵਾ ਆਪਣੀ ਸਿਸਟਰ ਨੂੰ, ਆਪਣੇ ਮੰਮਾ ਨੂੰ, ਆਪਣੇ ਪਾਪਾ ਨੂੰ। ਅਗਰ ਕੈਨੇਡਾ ਦੇ ਵਿੱਚ ਮਦਰ ਰਹਿ ਰਹੇ ਹੈ, then ਉਹ ਆਪਣੇ ਹਸਬੈਂਡ ਨੂੰ ਬੁਲਾ ਸਕਦੇ ਆ, ਆਪਣੇ ਸਿਸਟਰ ਨੂੰ ਬੁਲਾ ਆਪਣੇ ਬ੍ਰਦਰ ਨੂੰ ਬੁਲਾ ਸਕਦੇ ਆ, ਆਪਣੇ ਸਿਸਟਰ ਨੂੰ ਬੁਲਾ ਸਕਦੇ ਆ, ਆਪਣੇ ਬੱਚਿਆਂ ਨੂੰ ਬੁਲਾ ਸਕਦੇ ਆ। ਸੋ ਬਲੱਡ ਰਿਲੇਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ, ਫਿਰ ਹੀ ਤੁਸੀਂ ਸਪਾਂਸਰ ਕਰ ਸਕਦੇ ਹੋ ਆਪਣੀ ਫੈਮਿਲੀ ਮੈਂਬਰਸ ਨੂੰ। ਪਲੱਸ ਇਹ ਵਾਲਾ ਜਿਹੜਾ ਵੀਜ਼ਾ ਹੋਏਗਾ ਤਿੰਨ ਮਹੀਨਿਆਂ ਦਾ ਹੋਵੇਗਾ, ਨੱਬੇ ਦਿਨਾਂ ਦਾ, ਠੀਕ ਹੈ ਜੀ। ਬਸ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਇਹਦੇ ਵਿੱਚ ਤੁਹਾਡੇ ਬਲੱਡ ਰਿਲੇਸ਼ਨ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। Then Canada ਦੇ ਵਿੱਚ ਤੁਸੀਂ ਆਪਣਾ ਵੀਜ਼ਾ ਅਪਰੂਵ ਕਰਵਾ ਸਕਦੇ ਹੋ ਕੋਈ ਵੀ ਪ੍ਰੋਬਲਮ ਤੋਂ ਬਿਨਾਂ। ਅਗਰ ਆਪਾਂ ਸੈਕਿੰਡ ਅਪਡੇਟ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਹੁਣ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਬਹੁਤ ਹੀ ਜ਼ਿਆਦਾ ਘਟ ਗਿਆ ਵਾ, ਚਾਹੇ ਉਹ ਫਿਰ ਸਟੂਡੈਂਟ ਵੀਜ਼ਾ ਦਾ ਵਾ, ਚਾਹੇ ਉਹ ਟੂਰਿਸਟ ਵੀਜ਼ਾ ਦਾ ਵਾ। ਹਾਂਜੀ, ਪ੍ਰੋਸੈਸਿੰਗ ਟਾਈਮ ਕਾਫੀ ਘਟ ਗਿਆ ਵਾ। ਪਹਿਲਾਂ ਸਟੂਡੈਂਟ ਵੀਜ਼ਾ ਲੈਣ ਦੇ ਲਈ, ਟੂਰਿਸਟ ਵੀਜ਼ਾ ਲੈਣ ਦੇ ਲਈ ਘੱਟੋ ਘੱਟ ਤਿੰਨ ਜਾਂ ਚਾਰ ਮਹੀਨੇ ਲੱਗ ਜਾਂਦੇ ਸੀ, ਬਟ ਹੁਣ ਅਜਿਹਾ ਕੁਝ ਵੀ ਨਹੀਂ ਹੋਵੇਗਾ। ਕੈਨੇਡਾ ਦੇ ਜਿਹੜੇ ਮਿਨਿਸਟਰ ਹੈ ਮਾਰਕ ਕਾਰਨੀ, ਉਹਨਾਂ ਦੇ ਵੱਲੋਂ ਇਹ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਜਿਹੜਾ ਸਟੂਡੈਂਟ ਵੀਜ਼ਾ ਹੈ, ਚਾਹੇ ਉਹ ਟੂਰਿਸਟ ਵੀਜ਼ਾ ਹੈ, ਉਹ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਸਟੂਡੈਂਟ ਨੂੰ, ਟੂਰਿਸਟ ਨੂੰ ਅਪਲਾਈ ਕਰਵਾਇਆ ਜਾਵੇਗਾ, ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਵੇਗਾ। ਸੋ I think ਇਹ ਬਿਗੇਸਟ ਗੁੱਡ ਨਿਊਜ਼ ਹੈ ਕੈਨੇਡਾ ਦੇ ਵਿੱਚ ਜਾਣ ਵਾਲੇ ਸਟੂਡੈਂਟਸ ਦੇ ਲਈ ਪਲੱਸ ਪਲੱਸ ਟੂਰਿਸਟ ਦੇ ਲਈ। ਸੋ ਇਸ ਮੌਕੇ ਦਾ ਜ਼ਰੂਰ ਫਾਇਦਾ ਉਠਾਇਓ। ਆ ਦੋ ਵੱਡੇ ਚੇਂਜ ਆਏ ਆ ਕੈਨੇਡਾ ਦੇ ਵਿੱਚ ਕੈਨੇਡਾ ਦੀ ਗਵਰਨਮੈਂਟ ਦੇ ਵੱਲੋਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ IELTS with Sophia. I hope ਕਿ ਇਸ ਵੀਡੀਓ ਦੇ ਥਰੂ ਤਾਂ ਕਾਫੀ ਤੁਹਾਨੂੰ ਹੈਲਪ ਹੋਈ ਹੈ ਕਿ ਹੁਣ ਤੁਹਾਡਾ ਸਟੂਡੈਂਟ ਵੀਜ਼ਾ ਐਪਲੀਕੇਸ਼ਨ ਜਿਹੜੀ ਹੈਗੀ ਹੈ ਅਪਰੂਵ ਹੋਏਗੀ definitely within a just ten to fourteen days। IELTS ਦੀਆਂ ਆਨਲਾਈਨ ਕਲਾਸਾਂ ਲਗਾਉਣ ਦੇ ਲਈ ਤੁਸੀਂ WhatsApp number ਤੇ ਮੈਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ। ਇਹ ਵਿਸ਼ ਤੁਹਾਡੀ ਹੈ, ਪਰਸਨਲ ਅਟੈਂਸ਼ਨ ਦਿੱਤੀ ਜਾਂਦੀ ਹੈ। ਸਿੰਗਲ ਮੋਡਿਊਲ ਵੀ ਅਵੇਲੇਬਲ ਹੈ, like only reading, writing, speaking, listening। You can contact with me any time, ਠੀਕ ਹੈ ਜੀ। ਚਾਹੇ ਤੁਸੀਂ ਫੋਰਨ ਤੋਂ ਵੀਡੀਓ ਦੇਖ ਰਹੇ ਹੋ, ਚਾਹੇ ਇੰਡੀਆ ਤੋਂ ਦੇਖ ਰਹੇ ਹੋ, ਫੀਸ ਸਟਰਕਚਰ ਸਭ ਦੇ ਲਈ ਸੇਮ ਹੈ, ਪਲੱਸ ਰੀਜ਼ਨੇਬਲ ਹੈ। ਮੈਂ ਉਨਾ ਹੀ ਰੱਖਿਆ ਕਿ ਹਰ ਕੋਈ ਅਫੋਰਡ ਕਰ ਸਕੇ।